ਇਹ ਸੈਂਟਰ ਦੀ ਸਰਕਾਰ, ਮੋਦੀ ਸਰਕਾਰ ਹਿਲਾ ਦਿੱਤੀ। ਜਿਹੜੇ ਕਹਿੰਦੇ ਸੀ ਐਤਕੀ 400 ਪਾਰ, ਉਹ 240 ਤੇ ਤੁਸੀਂ ਲਿਆਤੇ। ਤੁਸੀਂ ਹਰਿਆਣੇ 'ਚ ਅੱਧ ਤੇ ਲਿਆਤੇ, ਪੰਜਾਬ ਦੇ ਵਿੱਚ ਸੁਪੜਾ ਸਾਫ਼ ਕਰਤਾ। ਇਹਨਾਂ ਦੇ ਵਿੱਚ ਇੱਕ ਲਾਲਚ ਹੈ, ਇਹ ਲਾਲਚ ਹੈ ਤੁਹਾਡੀ ਜ਼ਮੀਨਾਂ ਤੇ ਨਜ਼ਰ। ਇਹ ਜ਼ਮੀਨ ਕਦੇ ਵੀ ਤੁਹਾਨੂੰ ਧੋਖਾ ਨਹੀਂ ਦੇਊਗੀ। ਮੇਰੇ ਸਤਿਕਾਰਯੋਗ ਕਿਸਾਨ ਭਰਾਓ, ਮੇਰੇ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ। ਕਿਸਾਨ ਵੀਰੋ, ਇਹ ਸੈਂਟਰ 'ਚ ਬੈਠੀ ਸਰਕਾਰ ਕਹਿੰਦੀ ਆ, ਇਹ ਤਾਂ ਮੁੱਠੀ ਭਰ ਪੰਜਾਬ ਦੇ ਕਿਸਾਨ ਆ, ਜਿੱਥੇ ਲਗਭਗ 40 ਜਥੇਬੰਦੀਆਂ ਕਿਸਾਨ ਯੂਨੀਅਨ ਦੀਆਂ ਨੇ, ਇਹ ਤਾਂ ਕੇਵਲ ਤੇ ਕੇਵਲ ਸੱਤ ਜਥੇਬੰਦੀਆਂ ਨੇ। ਇਹ ਕੋਈ ਕਿਸਾਨੀ ਦੀ ਇਹ ਪ੍ਰਤੀਨਿਧਤਾ ਨਹੀਂ ਕਰਦੇ, ਇਹਨਾਂ ਨੂੰ ਕਿਸਾਨ ਨੇਤਾ ਹੀ ਨਹੀਂ ਗਿਣਿਆ ਜਾਂਦਾ, ਕਿਉਂਕਿ ਇਹ ਤਾਂ ਮੁੱਠੀ ਭਰ ਨੇਤਾ। ਪਰ ਦੋਸਤੋ, ਤੁਹਾਡੇ ਤਪ ਨੇ ਜਿਹੜਾ ਤੁਸੀਂ 5 ਮਹੀਨੇ ਤੋਂ ਇੱਥੇ ਕਰਦੇ ਆ ਰਹੇ ਆ, ਇਹ ਸੈਂਟਰ ਦੀ ਸਰਕਾਰ, ਮੋਦੀ ਸਰਕਾਰ ਹਿਲਾ ਦਿੱਤੀ। ਜਿਹੜੇ ਕਹਿੰਦੇ ਸੀ ਐਤਕੀ 400 ਪਾਰ, ਉਹ 240 ਤੇ ਤੁਸੀਂ ਲਿਆਤੇ। ਉਹ ਤੁਹਾਡੀ ਇਹ ਕੁਰਬਾਨੀ ਹੈ। ਤੁਸੀਂ ਹਰਿਆਣੇ 'ਚ ਅੱਧ ਤੇ ਲਿਆਤੇ, ਪੰਜਾਬ ਦੇ ਵਿੱਚ ਸੁਪੜਾ ਸਾਫ਼ ਕਰਤਾ, ਯੂਪੀ ਦੇ ਵਿੱਚ ਅੱਧ ਤੇ ਆ ਕੇ 33 ਤੇ ਅਟਕ ਗਏ। ਜਾ ਕੇ ਮਹਾਰਾਸ਼ਟਰ ਦੇ ਵਿੱਚ ਪਿਆਜ਼ ਦੇ ਕਿਸਾਨਾਂ ਨੇ ਇਹਨਾਂ ਦੀ ਬੁਰੀ ਹਾਲਤ ਕਰਤੀ। ਇਹੀ ਹਾਲ ਰਾਜਸਥਾਨ ਤੇ ਇਹਨਾਂ ਦਾ ਕਰ ਦਿਆ, ਜਿਨ੍ਹਾਂ ਨੂੰ ਇਹ ਕਹਿੰਦੇ ਤਾਂ ਮੁੱਠੀ ਭਰ ਕਿਸਾਨ ਆ। ਦੋਸਤੋ, ਇਹਨਾਂ ਦੀ ਇਹ ਕਹਿੰਦੇ ਆ, ਜੇ ਅਸੀਂ ਇਹਨਾਂ ਨੂੰ ਐਮਐਸਪੀ ਦੇ ਦਿੱਤੀ ਤਾਂ ਇੱਕ ਦੇਸ਼ ਦਾ ਅਰਥਚਾਰਾ ਸਾਰਾ ਵਿਗੜ ਜਾਊਗਾ। ਦੋਸਤੋ, ਤੁਹਾਨੂੰ ਪਤਾ ਹੈ, ਇਹ ਕਾਰਪੋਰੇਟ ਘਰਾਣੇ ਜਿਹੜੇ ਅਰਬਾਂ ਰੁਪਈਏ ਲੈ ਕੇ ਬਾਹਰ ਭੱਜੇ ਆ, ਉਹਨਾਂ ਦਾ ਕੱਖ ਵੀ ਨਹੀਂ ਵਿਗੜਿਆ। ਮੇਰੇ ਪਿੰਡ ਦੇ ਵਿੱਚ ਵੀ ਇੱਕ ਮਸ਼ਰੂਮ ਪਲਾਂਟ ਲੱਗਿਆ ਸੀ, ਉਹਦਾ ਮਾਲਕ ਭਿੰਡਰ ਸੀ, ਜਿਹੜਾ ਕਿ 700 ਕਰੋੜ ਰੁਪਈਆ ਲੈ ਕੇ ਕੈਨੇਡਾ ਭੱਜ ਗਿਆ, ਉਹਦਾ ਕੱਖ ਨਹੀਂ। ਇਹ ਸਿਰਫ ਕਿਸਾਨ ਨੂੰ ਇੱਕ ਨਿੰਬੂ ਸਮਝਦੇ ਆ ਤੇ ਨਿੰਬੂ ਵਾਂਗ ਨਿਚੋੜਦੇ ਆ। ਦੋਸਤੋ, ਕਿਸਾਨਾਂ ਤੇ ਇੱਥੇ ਵੀ ਗੋਲੀਆਂ ਚਲਾਉਂਦੇ ਆ ਅਤੇ ਬਾਰਡਰ ਤੇ ਵੀ ਕਿਸਾਨਾਂ ਦੇ ਬੇਟੇ ਤੇ ਚੱਲਦੀਆਂ ਨੇ। ਇੱਕ ਹਫ਼ਤਾ ਹੋਏ ਪੰਜ ਪੰਜ ਸਿਪਾਹੀ ਸ਼ਹੀਦ ਹੋਏ ਜੰਮੂ ਕਸ਼ਮੀਰ ਦੇ ਵਿੱਚ, ਉਹ ਪੰਜੇ ਦੇ ਪੰਜ ਉੱਤਰਾਖੰਡ ਦੇ ਕਿਸਾਨਾਂ ਦੇ ਮੁੰਡੇ ਸਨ। ਦੋਸਤੋ, ਕਿਸਾਨਾਂ ਦੇ ਮੁੰਡੇ ਸਨ। ਜਿਹੜੇ ਕੱਲ੍ਹ ਚਾਰ ਸ਼ਹੀਦ ਹੋਏ, ਉਹਨਾਂ ਦੇ ਵਿੱਚ ਤਿੰਨ ਕਿਸਾਨਾਂ ਦੇ ਮੁੰਡੇ ਸਨ। ਦੋਸਤੋ, ਦੇਖੋ ਕਿਸਾਨਾਂ ਦੇ ਨਾਲ ਕਿੰਨਾ ਦੁਰਵਿਵਹਾਰ ਇਹ ਗੌਰਮਿੰਟ ਕਰਦੀ ਆ, ਕਿਉਂਕਿ ਇਹਨਾਂ ਦੇ ਵਿੱਚ ਇੱਕ ਲਾਲਚ ਇਹ ਲਾਲਚ ਹੈ ਤੁਹਾਡੀ ਜ਼ਮੀਨਾਂ ਤੇ ਨਜ਼ਰ। ਵੱਡੇ ਵੱਡੇ ਵਪਾਰ ਫੇਲ ਹੋ ਜਾਂਦੇ ਨੇ, ਵੱਡੀ ਵੱਡੀ ਫੈਕਟਰੀਆਂ, ਪਲਾਂਟ ਫੇਲ ਹੋ ਜਾਂਦੀਆਂ ਨੇ। ਦੋਸਤੋ, ਇੱਕ ਇਹ ਜ਼ਮੀਨ ਹੈ, ਇਹ ਜ਼ਮੀਨ ਕਦੇ ਵੀ ਤੁਹਾਨੂੰ ਧੋਖਾ ਨਹੀਂ ਦੇਊਗੀ। ਅੱਜ ਇਹਦਾ ਰੇਟ ਕਿੰਨਾ ਤੇ 2 ਮਹੀਨੇ ਨੂੰ ਇਹਦਾ ਰੇਟ ਦੁੱਗਣਾ ਹੋ ਜਾਂਦਾ ਹੈ। ਦੋਸਤੋ, ਤੁਹਾਡੇ ਨਾਲ ਇਹਨੂੰ ਕਿਸਾਨੀ ਦੇ ਨਾਲ ਕੋਈ ਪਿਆਰ ਨਹੀਂ, ਇਹਨਾਂ ਨੂੰ ਤਾਂ ਤੁਹਾਡੀ ਜ਼ਮੀਨਾਂ ਤੇ ਨਜ਼ਰ ਹੈ। ਦੋਸਤੋ, ਇਸ ਲਈ ਤੁਸੀਂ ਕਰੜੇ ਹੋ ਜਾਓ, ਤਾਕਤਵਰ ਹੋ ਜਾਓ। ਇਹਨਾਂ ਨੇ ਹਾਈ ਕੋਰਟ ਦਾ ਵੀ ਫੈਸਲਾ ਨਹੀਂ ਮੰਨਿਆ ਹਰਿਆਣਾ ਗਵਰਨਮੈਂਟ ਨੇ, ਜਾ ਕੇ ਸੁਪਰੀਮ ਕੋਰਟ 'ਚ ਭੱਜ ਗਏ। ਇਹਨਾਂ ਨੂੰ ਡਰ ਹੈ ਕਿਤੇ ਕਿਸਾਨ ਸਾਡਾ ਸੁਪਨਾ ਨਹੀਂ ਸਾਫ਼ ਕਰ ਦੇਣ।